Nitin Chawla, Capri Education and Immigration Services, Ludhiana ਤੋਂ।
ਸਰ, Canada ਦੀ ਸਰਕਾਰ ਨੇ ਇੱਕ ਵਾਰ ਫਿਰ ਤੋਂ ਸਟੂਡੈਂਟਸ ਨੂੰ ਝਟਕਾ ਦਿੱਤਾ ਹੈ, ਤੇ ਕੀ ਸਰ ਇਹਦੇ ਰੂਲਸ ਦੇ ਵਿੱਚ ਤਬਦੀਲੀ ਹੈ?
ਦੇਖੋ, Canada ਦਾ ਪਿਛਲੇ ਇੱਕ ਸਾਲ ਤੋਂ ਲਗਾਤਾਰ ਰੂਲਸ ਦੇ ਵਿੱਚ ਜਿਹੜੇ ਚੇਂਜਸ ਉਹ ਲਿਆਈ ਜਾ ਰਿਹਾ ਹੈ, ਹੈ ਨਾ? ਹਰ ਮਹੀਨੇ, ਹਰ ਹਫਤੇ ਹੀ ਨਵੇਂ ਰੂਲਸ ਜਿਹੜੇ ਆ ਜਾਂਦੇ ਨੇ। ਅੱਜ ਜਿਹੜੇ ਰੂਲ ਆਏ ਨੇ, ਉਹ ਤਿੰਨ ਰੂਲ ਇਹਨਾਂ ਨੇ ਨਵੇਂ ਚੇਂਜ ਕੀਤੇ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਪੋਸਟ ਸਟੱਡੀ ਵਰਕ ਪਰਮਿਟ ਜਿਹੜਾ ਹੈ, ਉਹਦੇ ਵਿੱਚ ਹੁਣ ਪ੍ਰੋਬਲਮ ਆਏਗੀ ਬੱਚਿਆਂ ਨੂੰ। ਬੱਚਿਆਂ ਦੇ ਜਿਹੜੇ ਇੱਕ ਲਿਮਿਟਿਡ ਪ੍ਰੋਗਰਾਮਸ ਉਹਨਾਂ ਨੇ ਰਿਲੀਜ਼ ਕਰਤੇ ਹੈ, ਲਿਸਟ ਇਸ਼ੂ ਕਰਤੀ ਹੈ ਕਿ ਜਿਹੜਾ ਬੱਚਾ ਉਹਨਾਂ ਪ੍ਰੋਗਰਾਮ 'ਚ ਹੀ ਪੜ੍ਹੇਗਾ, ਉਹਨੂੰ ਹੀ ਸਿਰਫ ਪੋਸਟ ਸਟੱਡੀ ਵਰਕ ਪਰਮਿਟ ਮਿਲੇਗਾ। ਹੁਣ ਹਰ ਬੱਚੇ ਨੂੰ ਪੋਸਟ ਸਟੱਡੀ ਵਰਕ ਪਰਮਿਟ ਨਹੀਂ ਮਿਲੇਗਾ, ਪਹਿਲੀ ਗੱਲ। ਦੂਸਰਾ ਰੂਲ ਇਹਨਾਂ ਨੇ ਚੇਂਜ ਕੀਤਾ ਕਿ ਤੁਸੀਂ ਕਾਲਜ ਨਹੀਂ ਛੱਡ ਸਕਦੇ ਉੱਥੇ ਜਾ ਕੇ। ਜੇ ਤੁਸੀਂ, ਜ਼ਿਆਦਾਤਰ ਬੱਚਾ ਕੀ ਕਰਦਾ ਸੀ, ਉੱਥੇ ਕਾਲਜ ਚੇਂਜ ਕਰ ਲੈਂਦਾ ਸੀਗਾ। ਹੁਣ ਕਾਲਜ ਨਹੀਂ ਚੇਂਜ ਕੀਤਾ ਜਾ ਸਕਦਾ ਕਿਸੇ ਵੀ ਕੰਡੀਸ਼ਨ ਦੇ ਨਾਲ। ਜੇ ਬੱਚਾ ਕਾਲਜ ਚੇਂਜ ਕਰਦਾ ਤਾਂ ਉਹਨੂੰ ਦੁਬਾਰਾ ਵੀਜ਼ਾ ਅਪਲਾਈ ਕਰਨਾ ਪੜੇਗਾ। ਦੁਬਾਰਾ ਵੀਜ਼ਾ ਅਪਲਾਈ ਕਰਨ ਤੋਂ ਬਾਅਦ ਜੇ ਉਹਦਾ ਵੀਜ਼ਾ ਉਹਨਾਂ ਨੇ ਨਹੀਂ ਦਿੱਤਾ ਤਾਂ ਉਹਦਾ ਫਿਰ ਵੀਜ਼ਾ ਰਿਫਿਊਜ਼ ਹੋ ਜਾਏਗਾ ਤੇ ਉਹਨੂੰ ਵਾਪਸ ਆਉਣਾ ਪਏਗਾ, 30 ਦਿਨ ਦੇ ਅੰਦਰ ਅੰਦਰ ਆਪਣੇ ਦੇਸ਼ ਦੇ ਵਿੱਚ ਵਾਪਸ ਆਉਣਾ ਪਏਗਾ। ਸੋ ਇਹ ਨਵੇਂ ਰੂਲਸ ਜਿਹੜੇ ਨੇ ਆਏ ਨੇ, ਇਹਨਾਂ ਦੇ ਕਰਕੇ ਬੱਚਿਆਂ ਨੂੰ ਹੁਣ ਜਿਹੜੀ ਉਹ ਪ੍ਰੋਬਲਮ ਆ ਰਹੀ।
ਸਰ, ਲੱਗਦਾ ਕਿਤੇ ਨਾ ਕਿਤੇ ਇਲੈਕਸ਼ਨ ਦਾ ਜ਼ਿਕਰ ਕੀਤਾ ਜਾ ਰਿਹਾ ਹੈ।
ਦੇਖੋ, ਇਲੈਕਸ਼ਨਾਂ, ਜੀ ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਇਹ ਤਾਂ ਇਲੈਕਸ਼ਨਸ ਆਉਣ ਵਾਲੇ ਨੇ। ਅਕਤੂਬਰ 2025 ਦੇ ਵਿੱਚ ਇਲੈਕਸ਼ਨ ਆ ਰਹੇ ਨੇ Canada ਦੇ ਵਿੱਚ, ਉਹਦੇ ਕਰਕੇ ਸਾਰੀਆਂ ਜਿਹੜੀਆਂ ਚੇਂਜਸ ਨੇ। ਇਲੈਕਸ਼ਨਾਂ ਤੋਂ ਬਾਅਦ ਫਿਰ ਨਵੀਂ ਜਿਹੜੀ ਸਰਕਾਰ ਆਏਗੀ, ਉਹ ਸਰਕਾਰ ਜੋ ਚੇਂਜਸ ਕਰਦੀ ਹੈ, ਉਸ ਹਿਸਾਬ ਨਾਲ ਹੀ ਸਾਨੂੰ ਚੱਲਣਾ ਪਏਗਾ।
ਇੱਕ ਸਰ ਇਹ ਵੀ ਸੁਣਨ ਚ ਆ ਰਿਹਾ ਹੈ ਕਿ ਪ੍ਰਵਾਸੀ ਭਾਰਤੀਆਂ ਦੀ ਉੱਥੇ ਗਿਣਤੀ ਜ਼ਿਆਦਾਤਰ ਵੱਧ ਗਈ ਹੈ, ਤਾਂ ਕਿਤੇ ਨਾ ਕਿਤੇ ਇਸ ਨੂੰ ਲੈ ਕੇ ਜਿਹੜਾ Trudeau ਸਰਕਾਰ ਦੇ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਨੇ ਕਿ
ਦੇਖੋ, ਇਸ ਤਰ੍ਹਾਂ ਇਹ ਤਾਂ ਕੋਈ ਸ਼ੱਕ ਨਹੀਂ ਹੈ। ਪਹਿਲੇ ਤਾਂ ਅੰਨ੍ਹੇਵਾਹ ਇਹਨਾਂ ਨੇ ਸਟੂਡੈਂਟਸ ਨੂੰ ਵੀਜ਼ਾ ਦਿੱਤੇ ਤੇ ਹਰ ਬੰਦੇ ਨੂੰ ਵੀਜ਼ਾ ਦਿੱਤੇ ਨੇ। ਉਸ ਵੇਲੇ ਤਾਂ ਸਰਕਾਰ ਨੇ ਕੁਝ ਵੀ ਪਲਾਨ ਨਹੀਂ ਕੀਤਾ। ਇਹ ਵਿਦਆਊਟ ਪਲੈਨਿੰਗ ਇਹਨਾਂ ਨੇ ਲੱਖਾਂ ਹੀ ਬੰਦਿਆਂ ਨੂੰ ਆਪਣੇ ਦੇਸ਼ ਦੇ ਵਿੱਚ ਐਂਟਰੀ ਦੇ ਦਿੱਤੀ ਹੈ। ਇਹਨਾਂ ਦੇ ਕੋਲ ਕਿਤੇ ਜਗ੍ਹਾ ਦਾ ਇੰਤਜ਼ਾਮ ਨਹੀਂ ਸੀਗਾ, ਰਹਿਣ ਦੇ ਬੱਚਿਆਂ ਦਾ ਉੱਥੇ ਇੰਤਜ਼ਾਮ ਨਹੀਂ ਸੀਗਾ, ਕਾਲਜਿਸ ਦੇ ਵਿੱਚ ਵੀ ਸੀਟਾਂ ਨਹੀਂ ਸੀਗੀਆਂ, ਉਹਦੇ ਬਾਵਜੂਦ ਵੀ ਇਹਨਾਂ ਨੇ ਸੀਟਾਂ ਜ਼ਿਆਦਾ ਦੇ ਦਿੱਤੀਆਂ। ਤਾਂ ਜਿੰਨੀਆਂ ਕੁ ਸੀਟਾਂ ਇਹਨਾਂ ਕੋਲ ਸੀਗੀਆਂ, ਉਹਨਾਂ ਨਾਲੋਂ ਵੱਧ ਐਪਲੀਕੇਸ਼ਨ ਇਹਨਾਂ ਨੇ ਚੱਕੀਆਂ। ਇਸ ਦਾ ਨਤੀਜਾ ਜਿਹੜਾ ਹੁਣ ਭੁਗਤਣਾ ਪੈ ਰਿਹਾ ਬੱਚਿਆਂ ਨੂੰ। ਹੁਣ ਜਦੋਂ ਇਹਨਾਂ ਨੂੰ PR ਦੇਣ ਦਾ ਸਮਾਂ ਆਇਆ ਹੈ ਜਾਂ ਵਰਕ ਪਰਮਿਟ ਦੇਣ ਦਾ ਸਮਾਂ ਆਇਆ, ਇਸ ਟਾਈਮ 'ਤੇ ਆ ਕੇ ਇਹਨਾਂ ਨੇ ਅੱਖਾਂ ਫੇਰਨੀਆਂ ਸ਼ੁਰੂ ਕਰਤੀਆਂ।
ਇੱਕ ਸਰ ਸਮਾਂ ਵੀ ਕੁਝ ਲਿਮਿਟੇਸ਼ਨ ਕੀਤੀ ਗਈ ਹੈ 20 ਘੰਟਿਆਂ ਦਾ ਹੁਣ
ਹਾਂ, ਉਹ ਇੱਕ ਫਾਇਦਾ ਹੋਇਆ ਬੱਚਿਆਂ ਦਾ ਕਿ ਜਿਹੜੇ ਬੱਚੇ 20 ਘੰਟੇ ਪਹਿਲੇ ਹਫ਼ਤੇ 'ਚ ਕੰਮ ਕਰਦੇ ਸੀਗੇ, ਉਹ 24 ਘੰਟੇ ਹਫ਼ਤੇ 'ਚ ਕੰਮ ਕਰ ਸਕਦੇ ਨੇ।
ਤਾਂ ਹੁਣ ਸਰ ਕੀ ਲੱਗਦਾ ਹੈ, ਇਫੈਕਟ ਕਿੰਨਾ ਕੁ ਆਮ ਤੌਰ ਤੇ ਪੰਜਾਬ
ਅਫੈਕਟਡ ਬੈਡਲੀ ਹੈ ਜੀ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੱਚਾ ਜਿਹੜਾ ਹੈ ਉਹ ਦੂਜੀਆਂ ਕੰਟਰੀਆਂ ਵੱਲ ਨੂੰ ਰੁਖ ਕਰੇਗਾ। ਅੱਜ ਬੱਚਾ ਫਰਾਂਸ ਵੱਲ, ਅੱਜ ਬੱਚਾ ਜਰਮਨੀ ਵੱਲ, UK ਵੱਲ, ਆਸਟ੍ਰੇਲੀਆ ਵੱਲ ਤੁਰਨਾ ਸ਼ੁਰੂ ਹੋ ਗਿਆ। ਅੱਜ ਬੱਚੇ ਨੇ Canada ਵੱਲੋਂ ਮੂੰਹ ਮੋੜ ਲਿਆ ਆਪਣਾ।
ਲੱਗਦਾ ਸਰ ਕੁਝ ਬੱਚੇ ਜਿਹੜੇ ਆ ਵਾਪਸ ਵੀ ਆ ਸਕਦੇ ਨੇ ਕਿਉਂਕਿ
ਹਾਂ, ਬਹੁਤ ਸਾਰਾ ਬੱਚਾ ਵਾਪਸ ਆਏਗਾ ਜੀ, ਕਿਉਂਕਿ ਜਿਹੜੇ ਬੱਚਿਆਂ ਨੂੰ ਉੱਥੇ PR ਨਹੀਂ ਮਿਲੀ ਹੈ, ਉਹਨਾਂ ਨੂੰ ਉਹਨਾਂ ਨੇ ਸਾਫ਼ ਕਹਿ ਤਾ ਕਿ ਤੁਸੀਂ ਇੱਥੇ ਵੇਟ ਨਹੀਂ ਕਰ ਸਕਦੇ ਹੋ। ਉਹਦੇ ਬਾਵਜੂਦ ਉਹਨਾਂ ਨੂੰ ਫਿਰ ਵਾਪਸ ਆਉਣਾ ਪਿਆ।